ਜਦੋਂ ਫੋਨ ਕੀਤਾ ਉਦੋਂ
ਨਹੀਂ ਸਰ, ਉਸ ਤੋਂ ਪਹਿਲਾਂ ਕੀਤਾ ਸੀਗਾ ਮੈਂ ਸਰ।
ਉਹ ਤੁਹਾਡਾ ਮੈਸੇਜ ਅੱਜ ਰਾਤ ਵਾਸਤੇ
ਇਹ ਨਵੇਂ ਲਾ ਰਹੇ
ਹਾਂ
ਸਰ, ਅੱਜ ਰਾਤ ਵਾਸਤੇ ਮਿਲਿਆ ਸੀ ਨਾ ਤੁਹਾਡਾ ਮੈਸੇਜ ਤੇ ਨੌ ਵਜੇ
ਸੱਤ ਸੱਤ ਇਸ ਰੋਡ ਤੇ, ਨੌ ਜਲੰਧਰ ਰੋਡ ਤੇ ਤੇ ਦਸ ਚੰਡੀਗੜ੍ਹ ਰੋਡ ਤੇ।
ਹਾਂ ਹਾਂ ਹਾਂ
ਪਤਾ ਸਾਰੇ।
ਫਿਰ ਸਾਢੇ ਕੁ ਗਿਆਰਾਂ
ਸਰ, ਦਸ ਵੱਜ ਕੇ ਛਪੰਜਾ ਮਿੰਟ ਤੇ ਕੀਤਾ ਸੀ ਮੈਂ ਸਰ।
ਹਾਂ ਹਾਂ
ਹਾਂਜੀ ਸਰ, ਤੇ ਉਸ ਤੋਂ ਬਾਅਦ ਸਰ ਫਿਰ ਸਾਢੇ ਗਿਆਰਾਂ ਵਜੇ ਸਰ ਮਨੀਸ਼ੀ ਦਾ ਫਿਰ ਫੋਨ ਆਇਆ ਸਰ।
ਯਾ ਯਾ
ਸਰ, ਇਹ ਕਹਿ ਰਹੇ ਕਰਦੇ ਸੀ, ਸੱਤ ਕਿੰਨੇ ਪੋਲ ਲਾਏ ਸੀ? ਸੱਤ ਇਸ ਰੋਡ ਤੇ।
ਸੱਤ ਸੱਤ ਲੱਗੇ।
ਸੱਤ ਇਸ ਪੋਲ ਤੇ ਮਿਸਿੰਗ ਪੋਲ ਸੀ ਤੇ ਨੌ ਪੋਲ ਜਲੰਧਰ ਰੋਡ ਤੇ ਲੱਗੇ ਆ ਜੀ।
ਹਾਂ ਹਾਂ ਇਹ ਤਾਂ ਜਦੋਂ ਦਾ ਮੈਂ ਸੈਸ਼ਨ ਗਿਆ, ਉਦੋਂ ਤੋਂ ਪਹਿਲਾਂ ਹੀ ਬੰਦ ਹੈਗੀ ਇਹ ਤਾਂ ਇਹ।
ਇਹ ਸਰ ਪੁਰਾਣੇ ਬੰਦ ਸੀਗੇ ਨਹੀਂ ਜੀ, ਇੱਥੇ ਪੋ- ਪੋਲ ਹੀ ਨਹੀਂ ਸੀਗੇ ਜਾਂ ਖਰਾਬ ਸੀਗੇ ਜੀ ਪੋਲ।
ਹੈਂ ਹਾਂ ਹਾਂਜੀ
ਮਿਸਿੰਗ ਲਾਈਟਾਂ ਦੇ ਨਾ ਅਸੀਂ ਟੈਂਡਰ ਲਗਾਏ ਸੀਗੇ ਜੀ, ਉਹ ਕੰਮ ਚੱਲ ਰਿਹਾ ਜੀ ਅਜੇ।
ਹਾਂ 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 ਹਾਂ
ਸੱਤ ਪੋਲ ਸੀਗੇ ਨਹੀਂ ਇਸ ਰੋਡ ਤੇ ਜੀ।
ਹਾਂ ਹਾਂ
ਸੱਤ ਇਸ ਰੋਡ ਤੇ ਤੇ ਨੌ ਸੀਗੇ ਜੀ ਜਲੰਧਰ ਰੋਡ ਤੇ, ਤੇ ਚੰਡੀਗੜ੍ਹ ਰੋਡ ਤੇ ਦਸ ਚੇਂਜ ਕੀਤੇ ਆ
ਜਲੰਧਰ ਰੋਡ ਤੇ
ਨਹੀਂ, ਇਹਦਾ ਕੀ ਮਤਲਬ ਕਿ ਨਵੇਂ ਪੋਲ ਲਾਏ ਤੁਸੀਂ
ਸਰ। ਨਵੇਂ ਲੱਗ ਲੱਗ ਰਹੇ ਜੀ,
ਨਵੇਂ ਹੈਗੇ ਆ।
ਲਾਈਟਾਂ ਵੀ ਨਵੀਂ।
ਅਜੇ ਚੱਲ ਰਿਹਾ ਕੰਮ ਜੀ ਉਹਦਾ।
ਹਾਂ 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 ਤੇ ਜਿਹੜੀ ਆਹ ਲਾਈਟ ਕਾਰਨਰ ਤੇ ਸੀ ਲਾਈਟ, ਉਹ ਜਿੱਥੇ ਉਹ ਬਲਿੰਕ ਹੋ ਰਹੀ, ਉਹ ਲਾਈਟ ਉਹ
ਹਾਂ, ਆਹ ਤਾਂ ਹੁਣ ਨਵੀਂ ਲੱਗੀ ਜੀ।
ਇਹ ਸਰ ਨਿਊ ਲੱਗਿਆ ਨਾ।
ਨਹੀਂ, ਇਹਦੇ ਨਾਲ ਇੱਕ ਹੋਰ ਸੀਗਾ ਪੋਲ, ਇਧਰਲੇ ਪਾਸੇ ਵੀ ਸੀਗਾ।
ਆਹ ਇੱਥੇ ਲੱਗਣਾ ਇੱਕ ਪੋਲ, ਆਹ ਆਹ
ਹਾਂ ਹਾਂ ਹਾਂ
ਉਹ ਬੰਦ ਪਿਆ।
ਲੱਗਣਾ ਇੱਕ ਪੋਲ ਇੱਥੇ।
ਲੱਗਾ ਹੋਇਆ ਉੱਥੇ।
ਨਹੀਂ ਲੱਗਾ, ਉਹ ਵੀ ਨਹੀਂ
ਅੱਛਾ।
ਸਰ ਲਾਈਟਾਂ ਚੱਲੀਆਂ, ਲਾਈਟਾਂ ਸੀਗੀਆਂ
ਚੱਲ ਰਿਹਾ, ਉਹ ਬੰਦ ਹੈ।
ਮਾਈ ਡੀਅਰ, ਲਾਈਟਾਂ ਚੱਲਦੀਆਂ ਸੀਗੀਆਂ, ਤੁਹਾਨੂੰ ਨਹੀਂ ਪਤਾ ਗਰਾਊਂਡ ਸਟੇਸ਼ਨ ਦਾ ਕੀ ਹੈ ਕੀ ਹੈ।
ਖਰਾਬ, ਲਾਈਟਾਂ ਲੱਗ ਰਹੀਆਂ ਜੀ।
ਹਾਂ, ਉਹ ਉਹ ਲਾਈਟਾਂ ਚੱਲਦੀਆਂ ਸੀਗੀਆਂ।
ਆਫ ਹੋ ਗਈਆਂ ਲਾਈਟਾਂ ਉੱਥੇ।
ਹਾਂ, ਲਾਈਟਾਂ ਵਿੱਚ ਦੇ ਸਾਰੇ ਚੱਲਦੇ ਸੀ ਤੇ ਕੱਟੇ ਤੁਸੀਂ ਕੀ ਕੀਤਾ ਉਹ?
ਤੇ ਨਹੀਂ ਨਹੀਂ ਕੱਟੇ ਨਹੀਂ ਜੀ, ਅਹ ਲਾਈਟਾਂ ਨਵੀਆਂ ਬਵੰਜਾ ਲਾ ਰਹੇ ਆ, ਉਹ ਸਾਰੇ ਚਲਾਉਣਾ ਸੀ, ਉਹ ਅਹ ਲਗਾ ਕੇ ਜਿਹੜੀਆਂ
ਹਾਂ। ਅੱਛਾ।
ਬੰਦ ਹੋ ਗਿਆ ਹੋਣਾ, ਲਾਈਟਾਂ ਕੱਟੇ ਕਰਕੇ ਬੰਦ ਹੋ ਗਿਆ ਹੋਣਾ ਵਾਲਾ ਜਿਹੜਾ ਦੋ।
ਉਹ ਚੱਲਦੇ ਆ ਨਾ ਕੰਮ ਉਹਦਾ ਸਰ। ਇਹ ਦੋ ਚਾਰ ਦਿਨ ਤੱਕ ਨਿਬੜ ਜਾਣਾ ਜੀ ਕੰਮ ਉਹਦਾ।
ਇਹਨੂੰ ਤਾਂ ਹਫਤਾ ਹੋ ਗਿਆ ਹੈ।
ਸਰ ਚੱਲ ਰਿਹਾ ਜੀ, ਹੁਣ ਪੁਲ ਲਗਾ ਰਹੇ, ਕੱਲ ਵੀ, ਅੱਜ ਵੀ, ਕੱਲ ਵੀ ਨਾ ਪੁਲ ਲਗਾਏ ਆ ਜੀ।
ਮਾਈ ਡੀਅਰ, ਉਹ ਜਿਹੜਾ ਪੋਲ ਲੱਗ ਇੱਥੇ ਬਲਿੰਕ ਹੋ ਰਹੀ ਹੈ, ਉੱਥੇ ਲਾਈਟ ਲੱਗੀ ਸੀ, it was working, functional ਸੀ। ਕਿਉਂ ਤੁਸੀਂ ਮੈਨੂੰ ਬੇਵਕੂਫ ਬਣਾਈ ਜਾਂਦੇ ਉੱਥੇ?
ਨਹੀਂ ਨਹੀਂ ਸਰ, ਬਣਾ ਨਹੀਂ ਰਹੇ ਜੀ।
ਹੈ ਹੈ ਤੁਸੀਂ ਕੌਣ ਹੋ? ਕੀ ਨਾਮ ਤੁਹਾਡਾ?
ਸਰ ਮੈਂ ਪਵਨ ਜੇਈ ਹਾਂ, ਜੇਈ ਹਾਂ ਸਰ।
ਹੈ ਨਹੀਂ, ਤੁਹਾਨੂੰ ਪਤਾ ਉੱਥੇ ਪੋਲ ਲੱਗਾ ਕਿ ਨਹੀਂ ਲੱਗਾ? ਉੱਥੇ ਲਾਈਟ ਚੱਲਦੀ ਸੀਗੀ ਉੱਥੇ?
ਸਰ ਚੱਲਦੀ ਸੀ ਜੀ।
ਚੱਲਦੀ ਹੈ,
ਫਿਰ
ਉਹ ਲਾਈਟ ਚੱਲਦੀ ਸੀ,
ਚੱਲਦੀ ਹੈ।
ਹੈਂ
ਚੱਲਦੀ ਸੀ ਲਾਈਟ ਹੈਗੀ ਆ।
ਮੈਂ ਇੱਥੋਂ ਰੋਜ਼ ਲੰਘਦਾ ਵੜਦਾ, ਮੈਨੂੰ ਮੈਨੂੰ ਨਹੀਂ ਪਤਾ, ਤੁਹਾਨੂੰ ਤੁਹਾਨੂੰ ਜ਼ਿਆਦਾ ਪਤਾ ਮੈਨੂੰ। ਉੱਥੇ ਸਾਰੀ ਸਟ੍ਰੈਚ ਦੇਖ ਲਓ, ਸਾਰੀ ਖਾਲੀ ਹੈਗੀ। And same it applies to Prabhat Chowk ਤੋਂ ਲੈ ਕੇ ਕੇ ਐਫ ਸੀ ਰੋਡ, ਇੱਕ ਵੀ ਲਾਈਟ ਤੁਸੀਂ ਜਗਦੀ ਸਾਨੂੰ ਦਿਖਾ ਦਿਓ ਤੁਸੀਂ ਉੱਥੇ। ਲੋਕਲ ਬੋਡੀ ਮਿਨਿਸਟਰ ਦਾ ਸ਼ਹਿਰ ਹੋਗਾ, ਸਾਰਾ ਹਨੇਰੇ 'ਚ ਹੀ ਹੋਵੇ ਉੱਥੇ।
ਜੀ ਕੱਲ ਲਾਈਟ ਲੱਗ ਰਹੀ ਸੀ।
ਇਹ ਪਹਿਲੇ ਸੋਮਵਾਰ ਤੋਂ ਸਰ।
ਹਾਂ,
ਚਲੋ ਅੱਗੇ ਦੇਖ ਲਈਏ ਆਪਾਂ। It's very unfortunate, ਬੜੀ ਮਾੜੀ ਗੱਲ ਆ ਸਾਡੇ ਲਈ ਹੈ। ਆ ਜਾਓ। ਹਾਂ, ਇੱਧਰ ਵੀ ਕੋਈ ਹੈ ਨਹੀਂ ਲਾਈਟ, ਤੁਸੀਂ ਦਿਖਾ
ਦੱਸੋ ਦੱਸੋ ਨਾ। ਲਾਈਨ
ਹਾਂ, ਇਹ ਇੱਕ, ਦੋ, ਤਿੰਨ, ਤਿੰਨ ਲਾਈਟਾਂ
ਸਕਦੇ ਤੁਸੀਂ ਹੈ? ਹੈਂ? ਇਹ ਚੌਕ ਹੈਗਾ ਮੇਨ ਹੈ।
ਇਹ ਆਪਣੇ ਸਰਵੇ ਵਿੱਚ ਅਹ, ਕੀਤਾ ਹੋਇਆ ਇਹਦਾ।
ਹਾਂ, ਲਿਆ ਹੋਇਆ ਜੀ ਸਾਰਾ।
ਹਾਂ ਹਾਂ
ਚਲੋ ਜਿਹੜਾ ਨਾਲ ਨਕਸ਼ਾ ਲੱਗਿਆ ਨਾ ਥ੍ਰੀ ਸੈਵਨ ਨਾਈਨ ਥ੍ਰੀ ਦਾ, ਉਹਦੇ ਵਿੱਚ ਜਿੰਨਾ ਵੀ ਆਪਣਾ ਲੈਫਟ ਆਊਟ ਏਰੀਆ।
ਜੀ ਜੀ ਹਾਂ, ਸੀ ਦਿਸ ਆ ਪੁਆਇੰਟ ਹੈਗਾ, this is not functional.
ਹਾਂਜੀ ਹਾਂਜੀ
ਆ ਦਿਖਦਾ ਪਿਆ ਉੱਪਰ?
ਇਹ ਦੋ ਇਹ ਦੋ ਪੁਆਇੰਟ ਬੰਦ ਹੈ ਸਰ।
ਹਾਂ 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 ਇਹ ਹੋਏ ਚੈੱਕ ਕਦੀ ਕਦੀ ਆਪਾਂ ਕੀਤੇ ਚੈੱਕ ਨਹੀਂ ਕੀਤੇ ਕਦੀ?
ਉਹ ਸਰ ਕਰਦੇ ਆ।
ਕਦੋਂ ਆਏ ਫਿਰ, ਕਦੋਂ ਤੋਂ ਬੰਦ ਆ ਗਏ ਫਿਰ ਜਦ ਕਰਦੇ ਇਹਦਾ ਮਤਲਬ ਇਹ
ਹਾਂਜੀ। ਹਾਂ, ਕੱਲ ਕੱਲ ਤੋਂ ਨਹੀਂ ਜਗੇ, ਕੱਲ ਕੱਲ ਨਹੀਂ ਜਗੇ ਦੋ ਰਾਤ।
ਹੈ।
ਕਦੋਂ ਠੀਕ ਕਰਨੇ? ਦੋ ਰਾਤ ਨਹੀਂ ਚੱਲੇ ਸਰ, ਕਿੰਨਾ ਟਾਈਮ ਤੁਹਾਨੂੰ ਚਾਹੀਦਾ ਠੀਕ ਕਰਨ ਨੂੰ ਇਹਨਾਂ ਪੁਆਇੰਟਸ ਨੂੰ ਇਹਨਾਂ ਨੂੰ?
ਇਹ ਸਰ ਅੱਜ ਹੋ ਜਾਣੀ।
ਨਹੀਂ ਨਹੀਂ, ਉਹਦਾ ਕੀ ਆਪਣਾ ਰਿਪੋਰਟਿੰਗ ਟਾਈਮ ਕੀ ਹੈਗਾ, ਕਰੈਕਸ਼ਨ ਟਾਈਮ ਜਿਹੜਾ ਹੈਗਾ?
ਉਹ ਵੈਸੇ ਵਿਦਇਨ forty eight hours of ਕਰ ਦਿੰਦੇ ਆ ਸਰ,
ਹਾਂ, ਫੋਰਟੀ ਏਟ ਆਵਰ। ਹਾਂਜੀ।
ਹੈਂ,
forty eight hours ਹੁੰਦਾ ਸਾਡਾ
ਇਹ ਦੇਖੋ ਮੇਨ ਚੌਂਕ ਹੈ ਜੋ ਆਪਾਂ ਚੰਡੀਗੜ੍ਹ ਉੱਧਰ ਨੂੰ ਹੋਈਦਾ ਕਚਹਿਰੀਆਂ ਮੋਹਰੇ, and it's all darkness, darkness,
ਹੂੰ, ਹਾਂਜੀ ਹਾਂਜੀ।
ਵੀਰ ਜੀ, ਵੈਸੇ ਵੀ ਇਹ ਮੇਨ ਰੋਡ ਵਾਲੇ ਜਿਹੜੇ ਪੁਆਇੰਟ ਆ ਨਾ, ਇਹ ਡਿਮ ਵਾਲੇ ਆ,
darkness. ਹੈ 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 ਕਿੰਨਾ
ਹਾਂਜੀ।
ਇਹਦੀ ਵਾਟੇਜ ਬਹੁਤ ਛੋਟੀ ਆ।
ਕਿੰਨਾ ਖਤਰਾ ਹੋਊਗਾ ਇੱਥੇ ਦੱਸੋ? ਹਾਂ, ਆਹ ਦੇਖੋ ਪੂਰਾ ਨੇ ਉਹ ਮੇਰੇ ਖਿਆਲ ਦੈਟਸ ਕਿਸੇ ਦੀ ਪ੍ਰਾਈਵੇਟ ਲਾਈਟ ਹੈ ਜਿਹੜੀ ਚੱਲ ਰਹੀ ਹੈਗੀ ਉਹ।
ਨਹੀਂ ਸਰ, ਉੱਥੇ ਪਹਿਲਾਂ ਦੋ ਪੁਆਇੰਟ ਹੈਗੇ, ਲੇਕਿਨ ਉਹ ਬਹੁਤ ਡਿਮ ਵਾਲੇ ਆ, ਉਹ ਉਹਦੀ ਵਾਟੇਜ ਬਹੁਤ ਘੱਟ ਆ।
ਹਾਂ ਹਾਂ, ਤੇ ਪਾਰਕ ਮੋਹਰੇ, ਗ੍ਰੀਨ ਵਿਊ ਪਾਰਕ ਮੋਹਰੇ ਵੀ ਸਾਰਾ it was dark. ਉਹ ਕੋਈ ਦਿਖੀ ਲਾਈਟ ਉੱਥੇ ਕਿ ਤੁਹਾਨੂੰ ਕੋਈ ਉੱਥੇ? ਹਾਂ, ਚਲੋ let's move forward, ਅੱਗੇ ਦੇਖਦੇ ਹਾਂ।
ਇਹ ਨੋਟ ਕਰੀਏ ਸਾਰੇ ਜਿਹੜੇ
ਮੈਨੂੰ ਲੱਗਦਾ ਕਿ ਰੂਟੀਨ ਕੋਈ ਚੈਕਿੰਗ ਕਰਦਾ ਹੋਣਾ ਮੈਂ ਇੰਨਾ ਸੀਰੀਅਸਲੀ ਜਿੱਦਾਂ ਅਸੀਂ ਅੱਜ ਲੱਗੇ ਹੋਏ ਹਾਂ ਆਪਾਂ। ਹਾਂ ਹੂੰ ਕਿੰਨੇ ਬੰਦੇ ਹੁੰਦੇ
ਲਗਾ ਦਿੰਦੇ
ਹੂੰ।
ਚ- ਮੈਨੂੰ ਰਿਪੋਰਟਿੰਗ ਦੱਸੋ, ਰਿਪੋਰਟਿੰਗ ਦਾ ਕੀ ਤੁਹਾਡਾ ਹੈਗਾ ਪ੍ਰੋਗਰਾਮ, ਕਿੱਦਾਂ ਰਿਪੋਰਟਿੰਗ ਕਰਦੇ ਹੁੰਦੇ, ਚੈਕਿੰਗ ਕਰਦੇ ਹੁੰਦੇ, ਕਿੰਨੇ ਬੰਦੇ ਹੈਗੇ,
ਸਰ। ਅੱਛਾ,
ਰਿਪੋਰਟ ਵੀ
ਦੋ ਬੰਦੇ ਰਾਤ ਨੂੰ ਚੈੱਕ ਕਰਦੇ।
ਕੀ ਟਾਈਮ ਹੁੰਦਾ ਚੈੱਕ ਕਰਨ ਦਾ ਉਹਨਾਂ ਦਾ? ਹਾਂ
ਸੱਤ ਤੋਂ ਸ਼ੁਰੂ ਹੋ ਜਾਂਦੀ, ਗਿਆਰਾਂ ਬਾਰਾਂ ਵਜੇ ਤੱਕ।
ਹਾਂ ਹਾਂ ਤੇ ਇਹਦੀ ਕੋਈ ਰਿਪੋਰਟ ਹੈ ਇਸ ਰੋਡ ਦੀ ਕੋਈ, ਪੋਸਟਲ ਆਫਿਸ ਦੀ ਰੋਡ ਦੀ, ਸਟੇਡੀਅਮ ਰੋਡ ਦੀ ਕੋਈ ਹੈ?
ਰਾਤੀ ਆਈ ਨਹੀਂ ਇੱਥੇ, ਦਿੱਲੀ ਵੀ ਆਈ ਸੀ, ਆਈ ਨਹੀਂ।
ਨਹੀਂ ਹੋਇਆ ਨਾ ਚੈੱਕ ਫਿਰ ਉੱਥੇ ਮੈਨੂੰ ਲੱਗਦਾ ਜਿਹੜੀ ਰਾਤੀ ਨਹੀਂ ਆਈ ਹੈ ਉਹ ਵੀ you can see light ਲੱਗੀ ਹੋਈ ਹੈ ਬਟ ਨਹੀਂ ਚੱਲ ਰਹੀ ਉੱਪਰ। ਹਾਂ ਹਾਂ, ਆਹ ਤੁਹਾਨੂੰ ਆਪਣੀ ਪ੍ਰਾਈਵੇਟ ਲਾਈਟ ਹੋ ਗਈ ਇਹ। ਆਪਣੇ ਕਿੰਨੇ ਕੁ ਹੈਗੇ ਪੁਆਇੰਟਸ ਆਪਣੀ ਲਾਈਟ ਦੇ ਆਪਣੇ ਸ਼ਹਿਰ ਦੇ?
ਸਿਕਸਟੀਨ ਥਾਊਸੈਂਡ ਨੇ
ਸਾਢੇ ਸੋਲਾਂ ਹਜ਼ਾਰ ਸਰ ਜਿਹੜੇ ਹੈਗੇ,
ਹਾਂ ਹਾਂ
ਸੋਲਾਂ ਹਜ਼ਾਰ ਇੱਕ ਸੌ ਪੰਜ।
ਜਿਹੜੇ ਕੰਟਰੈਕਟ ਤੇ ਚੱਲ ਰਹੇ ਆ D S L ਦੇ, ਤੇ ਤੇਤੀ ਸੌ ਚੌਂਤੀ ਸੌ ਪੁਆਇੰਟਸ ਨਵੇਂ ਪ੍ਰਪੋਜ਼ ਹੈਗੇ ਆ ਸਰ।
ਹਾਂ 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 ਨਹੀਂ, ਪਰ ਨਵੇਂ ਤਾਂ ਬਾਅਦ ਚ ਗੱਲ ਕਰਾਂਗੇ। ਇਹ
ਉਹ ਤੋਂ ਬਾਅਦ
ਇਹ ਸਾਢੇ ਸੋਲਾਂ ਹਜ਼ਾਰ ਦੇ ਕਰੀਬ ਆ ਸਰ।
ਇਹਦਾ ਇਹਦਾ ਕੀ ਹੱਲ ਕਰੂੰਗੇ? ਹਾਂ
ਉਹ ਸੋਲਾਂ ਹਜ਼ਾਰ ਇੱਕ ਸੌ ਪੰਜ ਹੈ ਸਰ
ਚੌਦਾਂ ਇੱਕ ਸੌ ਪੰਜ।
ਹਾਂ ਹਾਂ ਹਾਂ, ਜਿਹੜਾ ਡਾਰਕ ਸਪੋਟ ਜਿਹੜੇ ਨਹੀਂ ਚੱਲ ਰਹੇ ਹੈਗੇ, ਇਹ ਤਾਂ ਸਹੀ ਕਰੋ, ਜਿਹੜੇ ਅਹ, ਲੱਗੇ ਹੋਏ ਆ, ਇੰਸਟਾਲਡ ਹੈਗੇ ਆ ਉਹ।
ਐਗਜ਼ੈਕਟ ਨੰਬਰ ਸਰ।
ਅੱਜ ਚੱਲ ਜੂਗੇ ਸਰ, ਚੱਲ ਜਾਣਗੇ।
ਹੈਂ, ਚਲੋ ਅੱਗੇ ਵੀ ਦੇਖ ਲੈਂਦੇ ਹਾਂ। ਉਹ ਤਾਂ ਮੈਂ ਜਿੱਥੇ ਤੱਕ ਗਿਆ ਉਹ ਉੱਥੇ ਜਾ- ਇਹ ਤਾਂ ਪੂਰਾ ਸ਼ਹਿਰ ਘੁੰਮਿਆ ਨਹੀਂ ਹਜੇ ਮੈਂ।
ਬਾਕੀ ਵੀ ਚੈੱਕ ਚੈੱਕ ਕਰ ਲੈਂਦੇ ਬਾਕੀ।
ਹੈਂ, ਹਾਂ
ਇਹ ਤੁਸੀਂ ਹੰਡਰਡ ਪਰਸੈਂਟ ਕਰਨਾ ਸ਼ਾਮ ਤੱਕ ਜਿਹੜੇ ਆ ਰਿਪੇਅਰ ਵਾਲੇ ਆ।
ਹਾਂ, ਆ ਜਾਓ, let's move, ਆ ਜਾਓ ਅੱਗੇ ਆਓ।
ਸੀ ਸੀ ਐਮ ਐਸ ਜ਼ੀਰੋ ਤੁਹਾਡੇ
ਆਹ ਸਾਰਾ ਦੇਖੋ ਪੂਰਾ ਡਾਰਕ ਹੈ ਨਾ ਸਾਰਾ। ਹਾਂ, ਇੱਧਰ ਮੇਰੇ ਖਿਆਲ ਏਡੀਸੀ ਸਾਹਿਬ ਦਾ ਵੀ ਰੈਜ਼ੀਡੈਂਸ ਪਿੱਛੇ ਹੀ ਹੈਗਾ, ਹੈ ਨਾ?
ਮੈਮ ਸਰ, ਇਹ ਵੀ ਇੱਕ ਇਹ ਵੀ ਸਰ, ਹਾਂਜੀ, ਉਧਰ ਬਾਹਰ ਮੇਨ ਰੋਡ ਤੋਂ ਆ ਜਾਂਦਾ ਜੀ।
ਹਾਂ, ਇਹ ਏਡੀਸੀ ਸਾਹਿਬ ਦਾ ਰੈਜ਼ੀਡੈਂਸ ਹੈਗਾ ਐਂਡ ਇੱਧਰ ਨੂੰ ਆਪਣਾ ਉਹ ਆ ਜਾਂਦਾ, city centre ਆ ਜਾਂਦਾ,
ਜੀ ਸਰ, ਇਹ sir city centre and service club ਵਾਲੀ ਰੋਡ ਹੈ ਸਰ। ਹਾਂਜੀ ਜੀ ਸਰ।
ਹੈ ਨਾ? ਤੇ ਅਸੀਂ ਇੱਥੇ ਲਾਈਟ ਨਹੀਂ ਦੇ ਸਕਦੇ ਇਸ ਰੋਡ ਤੇ ਆਪਾਂ। ਹਮ। ਜੀ ਆਓ, ਅੱਗੇ ਆ ਜਾਓ।
ਇੱਕ ਆਪਣੇ ਇਹਦੇ ਵਿੱਚ।
ਫਤਿਹਗੜ੍ਹ ਰੋਡ,
ਹਾਂਜੀ, ਰਹੀਮਪੁਰ ਰੋਡ ਨਾ।
ਰਹੀਮਪੁਰ ਫਤਿਹਗੜ੍ਹ ਰੋਡ।
ਹਾਂ ਹਾਂ, ਇੱਥੇ ਦੇਖ ਲਓ ਬਸ ਨਾ, ਇੱਕ ਆਹ ਲਾਈਟ ਜਲਦੀ ਆ, ਆਹ ਡਿਮ ਹੈਗੀ ਆ, ਹਨਾ? ਐਂਡ ਉਹ ਚ ਮੇਰੇ ਖਿਆਲ ਉਹ 'ਚ ਵੀ ਕਾਫੀ ਗੈਪ ਹੈਗਾ ਤੇ ਇੱਧਰ ਵੀ ਹੈਗਾ। ਕਿੰਨੇ ਪੁਆਇੰਟਸ ਇਹ ਚ ਮੇਰੇ ਖਿਆਲ ਹੋਣੇ?
ਤਿੰਨ
ਪੰਜ ਪੰਜ
ਹਾਂ,
ਤਿੰਨ ਚਾਰ ਚਾਰ ਪੁਆਇੰਟ ਹੈ, ਦੋ ਪਿੱਛੇ, ਦੋ ਇਹ ਵਾਲੇ, ਚਾਰ।
ਚਾਰ ਪੰਜ।
ਚਲੋ। ਹਾਂ, ਇਹਦੀ ਕੋਈ ਆਈ ਰਿਪੋਰਟ ਆਪਣੇ ਕੋਲ ਕਿ ਨਹੀਂ ਆਈ ਕੋਈ? ਹੈਂ,
ਪਵਨ।
ਉਹ ਰਾਤ ਨੂੰ ਪਾਇਆ ਤੂੰ ਕਦੋਂ ਬਾਈ?
ਨਹੀਂ ਸਰ, ਇਹਦਾ ਨਹੀਂ ਆਇਆ।
ਇਹਦੀ ਵੀ ਨਹੀਂ ਆਈ।
ਉਹ ਦਿਖਾ ਰਹੇ ਉਹਦਾ।
ਇਹ ਤਾਂ ਰਹੀਮਪੁਰ ਰੋਡ ਅਹ ਜਿਹੜੇ ਅਸੀਂ ਦੋ ਬੰਦੇ ਕਹਿੰਦੇ ਅਸੀਂ ਰੱਖੇ ਹੋਏ ਆਪਾਂ, ਉਹ ਵਾਚ ਵੀ ਜਾਂਦੇ ਇੰਟੀਰੀਅਰ ਲਈ ਕਿ ਜਾਂ ਕਿੱਦਾਂ ਮੇਨ ਰੋਡ ਹੀ ਕਵਰ ਕਰਦੇ ਆ?
ਸਰ ਕਰਦੇ ਆ ਸਰ, ਸਾਰਾ ਕਵਰ ਕਰਦੇ ਆ ਸਰ।
ਦੋ ਬੰਦੇ ਨੇ ਕਿੱਥੇ ਕਵਰ ਹੋਣਾ ਹੁਸ਼ਿਆਰਪੁਰ ਉੱਥੇ ਮੈਨੂੰ ਲੱਗਦਾ।
ਪਲੱਸ ਪਲੱਸ ਤੁਹਾਡੇ ਸੀ ਸੀ ਐਮ ਐਸ ਤੇ ਵੀ ਤਾਂ ਰਿਪੋਰਟ ਆਉਂਦੀ ਆ।
ਹਾਂ,
ਹਾਂ, ਉਹ ਸੀ ਸੀ ਐਮ ਦੀ ਰਿਪੋਰਟ ਦਿਖਾ ਆਪਣੀ।
ਸੀ ਸੀ ਐਮ ਐਸ ਕਿੰਨੇ, ਚੁਰਾਸੀ ਹੈ, ਛਿਆਸੀ ਹੈ ਸੀ ਸੀ ਐਮ ਐਸ ਤੁਹਾਡਾ?
ਚੁਰਾਸੀ ਚੁਰਾਸੀ।
ਚੁਰਾਸੀ ਸੀ ਸੀ ਐਮ ਐਸ, ਉਹ ਤੇ ਵੀ ਤਾਂ ਆਉਂਦੀ ਹੈ ਕਿਹੜੀ ਲਾਈਟ ਨਹੀਂ ਫੰਕਸ਼ਨਲ।
ਹਾਂਜੀ ਸਰ।
ਉਹ ਕੀ ਚੀਜ਼ ਆ?
ਸਰ, ਇਹਦਾ ਨਾ ਜਿਹੜਾ ਉਹ ਕੰਟੈਕਟ ਸ਼ੀਟ ਨੇ, ਜਿਹੜਾ ਕੰਪਨੀ ਨੇ ਇੱਕ ਉਹ ਪੋਰਟਲ ਬਣਾਇਆ ਸੀ S C C M S, ਉਹਦੀ ਫੁੱਲ ਫਾਰਮ ਕੀ ਹੈ?
Control management
control manage
ਹਾਂ, ਕੰਟਰੋਲ
ਸਿਸਟਮ ਹੈ ਬੇਸਿਕਲੀ।
ਸਿਸਟਮ ਆ ਸਰ, ਉਹ
ਹਾਂ ਹਾਂ
ਮੈਨੇਜ, ਹਾਂਜੀ।
ਲਾਈਟ ਦਾ ਉਹ ਸਰ ਬਲਿੰਕ ਕਰਦੀ ਆ ਉੱਤੇ ਕਿ ਜਿਹੜੀ ਆਫ ਆ ਕਿ ਔਨ ਆ ਸਰ।
ਹਾਂ ਹਾਂ
ਨਹੀਂ, ਉਹਦੇ ਸਭ ਪਰਸੈਂਟੇਜ ਦਾ ਪਤਾ ਲੱਗ ਜਾਂਦਾ ਕਿ
ਹਾਂ ਹਾਂ
ਪਰਸੈਂਟੇਜ, ਹਾਂਜੀ।
ਕਿੰਨੀਆਂ ਲਾਈਟਾਂ ਜਗਦੀਆਂ ਤੇ ਕਿੰਨੀਆਂ ਬੰਦ ਨੇ।
ਹਾਂ ਹਾਂ ਉਹਦਾ ਕੀ ਡਾਟਾ ਕੱਲ੍ਹ ਦਾ ਦੱਸੋ ਮੈਨੂੰ, ਡੇਲੀ ਆਉਂਦਾ ਹੈਗਾ?
ਹਾਂਜੀ, ਉਹ ਡੇਲੀ ਡਾਟਾ ਬਣਦਾ ਜੀ ਉਹਦਾ।
ਉਹ ਸ਼ੇਅਰ ਕਰ ਦਿੰਦੇ ਸਰ
ਹਾਂਜੀ।
ਦਿਖਾਓ ਮੈਨੂੰ ਕਿੱਥੇ ਹੁੰਦਾ, ਕੀ ਕਿਉਂ ਆਉਂਦਾ ਹੈਗਾ?
ਤੁਹਾਡਾ ਤੇ ਇਸ ਵੇਲੇ ਹੈਗਾ ਅਵੇਲੇਬਲ ਡਾਟਾ ਉਹ?
ਹਾਂ ਹਾਂ, ਵਧੀਆ ਪੋਰਟਲ ਤੇ ਕੱਢੀਏ ਫਿਰ ਡਾਟਾ ਆਪਣਾ।
ਪੋਰਟਲ ਤੇ ਹੈ ਨਾ, ਪੋਰਟਲ ਤੇ।
ਹਾਂ, ਕੱਦ ਸਵੇਰੇ ਕੱਢਦੇ ਹੁੰਦੇ ਨੇ।
ਉਹ ਸਰ ਉਹਦਾ ਬਾਅਦ ਸ਼ੇਅਰ ਕਰ ਦਵਾਂਗੇ ਸਰ।
ਨਹੀਂ, ਪੋਰਟਲ ਤੇ ਮਤਲਬ ਫੋਨ ਤੇ ਨਹੀਂ ਕਿਤੇ ਆਨਲਾਈਨ ਨਹੀਂ ਮਿਲਦਾ? ਹਾਂ,
ਫੋਨ ਤੇ ਹੈਗਾ, ਫੋਨ ਤੇ ਹੈਗਾ ਤੁਹਾਡੇ ਕੋਲ?
ਮੈਂ ਉਹਨਾਂ ਤੋਂ ਮੰਗਾ ਲੈਂਦੇ ਸਰ।
ਆਹ ਮੰਗਾ ਲਓ ਉਹਨਾਂ ਤੋਂ। ਹਾਂਜੀ।
ਨਹੀਂ, ਉਹਨੂੰ ਕੌਣ ਚੈੱਕ ਕਰਦਾ ਉਸ ਡਾਟੇ ਨੂੰ ਉਹ?
ਸਰ, ਉਹਦੇ ਮੁਤਾਬਕ ਹੀ ਉਹਦੀ ਫਿਰ ਕਟੌਤੀ ਹੁੰਦੀ ਹੈ ਸਰ, ਉਹਦੀ ਪੈਨਲਟੀ ਜਿਹੜੀ ਵਗੈਰਾ ਲਾਉਂਦੇ ਨਾ ਉਹ।
ਹਾਂ ਹਾਂ, ਡੇਲੀ ਚੈੱਕ ਹੁੰਦਾ, ਕਿੱਦਾਂ ਚੈੱਕ ਹੁੰਦਾ ਉਹ?
ਹਾਂਜੀ ਸਰ, ਡੇਲੀ
ਕਿੰਨੇ
ਕੱਲ੍ਹ ਦਾ ਕੀ ਸੀਗਾ?
ਡੇਲੀ ਨਹੀਂ।
ਕਿੰਨੇ ਪੈਸੇ ਚੈੱਕ ਕੀਤੇ ਕੱਟੇ ਆਪਾਂ ਇਹਨਾਂ ਦੇ ਵਿੱਚ?
ਹਾਂ,
ਸਰ, ਪਿਛਲੇ ਸਾਲ ਦੇ ਵਿੱਚ ਸਤਾਰਾਂ ਅਠਾਰਾਂ ਲੱਖ ਰੁਪਏ ਕੱਟਿਆ ਇਹਨਾਂ ਨੇ।
ਅਠਾਰਾਂ ਕੁ ਲੱਖ ਰੁਪਏ ਕੱਟਿਆ ਸੀ ਪਿਛਲੇ ਸਾਲ ਇਹਨਾਂ ਦਾ ਜੀ।
ਨਹੀਂ, ਅਸੀਂ ਰਿਪੋਰਟਿੰਗ ਕਿੱਦਾਂ ਕਰਦੇ, ਚੈਕਿੰਗ ਕਿੱਦਾਂ ਕਰਦੇ ਉਹਦੀ, ਇਹ ਤਾਂ ਮੈਨੂੰ ਦੱਸ ਦਿਓ ਹੁਣ।
ਸਰ, ਆਨਲਾਈਨ ਪੋਰਟਲ ਮੈਂ ਤੁਹਾਨੂੰ ਦਿਖਾਉਣਾ ਜੀ।
ਹਾਂ,
ਅੱਛਾ ਜੀ।
ਅਸੀਂ ਉਹਨਾਂ ਤੋਂ ਮੰਗਾਉਂਦੇ ਜੀ ਡਾਟਾ ਜਿਹੜਾ ਆਨਲਾਈਨ ਉਹਨਾਂ ਕੋਲ ਕੰਪਲੇਂਟਸ ਆਉਂਦੀਆਂ, ਕਦ ਰੈਕਟੀਫਾਈ ਹੋਈਆਂ, ਕਦ ਨਹੀਂ ਹੋਈਆਂ।
ਕਿੰਨੀ ਦੇਰ ਬਾਅਦ ਮੰਗਾਉਂਦੇ ਅਸੀਂ ਡਾਟਾ ਆਪਾਂ?
ਤੁਸੀਂ ਮੈਨੂੰ ਫਿਰ ਦੱਸ ਸਰ, ਦੋ ਕੁ ਮਹੀਨੇ ਬਾਅਦ ਬਿੱਲ ਆਉਂਦਾ ਉਹਨਾਂ ਦਾ ਜੀ, ਉਹਦੇ ਨਾਲ ਅਸੀਂ ਡਾਟਾ ਮੰਗਾਉਣਾ ਸਰ। ਵੈਸੇ ਮੋਨੀਟਰਿੰਗ ਸਾਡੀ
ਡੇਲੀ ਦਾ
ਇਹ ਕੀ
ਨਹੀਂ, ਉਹ
ਨਹੀਂ,
ਡੇਲੀ ਦੀ ਹੈ, ਉਹ ਬਾਕੀ
ਚੈਕਿੰਗ
ਜਿਹੜਾ ਕਹਿ ਰਹੇ ਆ
ਹਾਂ, ਨਾਲੇ
ਵਾਲਾ ਤਾਂ ਡੇਲੀ ਆਉਂਦਾ।
ਉਹ
ਚੈਕਿੰਗ ਤਾਂ ਸੀ ਸੀ ਐਮ
ਕਹਿੰਦੇ
ਉਹ ਤਾਂ ਪਵਨ ਸੁਣ, ਕਨਫਿਊਜ਼।
ਐਸ ਪੋਰਟਲ 'ਤੇ ਹੁੰਦੀ ਹੈ।
ਨਾਲੇ ਕਹਿੰਦੇ ਅਠਤਾਲੀ ਆਰ ਬਾਅਦ ਅਸੀਂ।
ਉਹਦਾ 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 ਜਿਹੜਾ ਹੈਗਾ ਉਹ ਹੈਗਾ ਬਿਲਿੰਗ ਬਿਲਿੰਗ
ਹੈਂ,
ਉਹ
ਪੈਟਰਨ ਦੋ
ਉਹ ਉਹ
ਅਲੱਗ ਚੀਜ਼ ਆ।
ਮਹੀਨੇ ਦਾ।
ਬਿਲਿੰਗ ਦਾ ਨਾ ਰੈਟੀਫਿਕੇਸ਼ਨ ਦਾ
ਜਿਹੜੀ ਲਾਈਟ ਰੈਕਟੀਫਿਕੇਸ਼ਨ ਆ, ਉਹਦਾ ਅੜਤਾਲੀ ਘੰਟੇ ਦਾ ਟਾਈਮ ਆ ਨਾ।
ਉਹ ਉਹ ਸਾਡੇ ਸਾਨੂੰ ਆਨਲਾਈਨ ਆਨਲਾਈਨ ਆਫਲਾਈਨ ਆਫਲਾਈਨ ਵੀ ਕੰਪਲੇਂਟਸ ਆਉਂਦੀਆਂ ਸਰ ਸਾਨੂੰ ਸਰ ਉਹਨਾਂ ਦੀ।
ਉਹ ਦੱਸੋ ਨਾ ਤੁਸੀਂ।
ਹਾਂ ਹਾਂ,
ਉਹ ਸਾਡਾ ਜਿਹੜਾ ਸਾਡੇ ਦਫ਼ਤਰ ਹੈਗੀ, ਉੱਥੇ ਡਾਟਾ ਲੱਗਾ, ਦੂਸਰਾ ਰਜਿਸਟਰ ਲੱਗਾ ਸਰ। ਉਹ ਅਸੀਂ ਉਹਨਾਂ ਦੇ ਜਿੰਨੇ ਵੀ
ਉਹ ਕਿੱਦਾਂ ਦੀ ਕੰਪਲੇਂਟ ਉਹ ਆਪ ਨੂੰ ਉਹ ਆਫਲਾਈਨ ਕਿੱਦਾਂ ਆਉਂਦੀ ਹੈਗੀ ਉਹ?
ਸਰ ਸਰ ਫੋਨ 'ਤੇ ਆਉਂਦੀਆਂ ਜਾਂ ਦਫ਼ਤਰ ਕੰਪਲੇਂਟ ਆ ਜਾਂਦੀਆਂ ਜਾਂ
ਫੋਨ 'ਤੇ ਐਮ ਸੀ ਸਾਹਿਬ ਕਰ ਦਿੰਦੇ ਆ, ਐਮ ਸੀ ਸਾਹਿਬ ਕਰ ਦਿੰਦੇ
ਹੈਂ,
ਫੀਲਡ ਚੋਂ ਸਰ ਜਿਹੜੀਆਂ
ਜਿੱਥੇ ਕੋਈ ਵੀ ਹੋਵੇ,
ਹਾਂ ਹਾਂ,
ਰਿਪੋਰਟਸ ਫਾਲਟੀ ਲਾਈਟ ਦੀਆਂ ਆਉਂਦੀਆਂ ਸਰ।
ਉਹ ਦੱਸ ਦਿੰਦੇ ਆ।
ਉਹਨਾਂ ਦਾ ਗਰੁੱਪ ਬਣਿਆ।
ਜਾਂ ਐਮ ਸੇਵਾ ਐਮ ਸੇਵਾ ਅ, ਜਿਹੜੀ ਆਨਲਾਈਨ ਪੋਰਟਲ ਹੈਗਾ, ਉੱਤੇ ਆਉਂਦੀਆਂ ਜੀ। ਉਹ ਵੀ ਸਾਰੀਆਂ ਅਸੀਂ ਇਹਨਾਂ ਨੂੰ ਸ਼ੇਅਰ ਕਰੀ ਦੀਆਂ ਡੇਲੀ ਦੀ।
ਇਹਦੀਆਂ ਆਈਆਂ ਕੋਈ ਆਪਣੇ ਕੋਲ ਰਿਪੋਰਟਾਂ ਇਹਦੀਆਂ ਕੋਈ? ਹਾਂ ਹਾਂ ਹਾਂ।
ਇਹਦੀ ਸਰ ਮੇਰੇ ਕੋਲ ਰਿਸੈਂਟ ਹੀ ਨਹੀਂ ਆਈ।
ਇਹ ਸੀ ਸੀ ਐਮ ਐਸ ਦੇ ਅੰਡਰ ਜਿਹੜੀਆਂ ਲਾਈਟਾਂ ਹੈਗੀਆਂ ਜੀ, ਜਿਸ ਰੋਡ ਤੇ ਖੜੇ ਆਪਾਂ ਇਹ।
ਨਹੀਂ, ਸਾਰ ਸਾਰਿਆਂ ਦੇ ਸਰ
ਹਾਂ ਹਾਂ ਹਾਂ।
ਸਰ, ਸਾਰੇ ਸ਼- ਸ਼ਹਿਰ ਹੀ ਸ਼ਹਿਰ ਹੀ ਉਹਦੇ ਵਿੱਚ ਆਉਂਦਾ ਜੀ,
ਚੁਰਾਸੀ ਉਹਦੇ ਪੁਆਇੰਟ ਕੀਤੇ ਆ।
ਫਿਰ ਉਹ ਤੇ ਆਪਾਂ ਕਿਉਂ ਡਿਪੈਂਡ ਆਪਾਂ ਹੈਂ ਹੈਂ?
ਛੋਟੇ ਛੋਟੇ ਪੈ ਗਿਆ।
ਉਹ ਜੇ ਅਸੀਂ ਕਰਨਾ ਹੋਵੇ ਕੱਲ ਕਿੰਨੇ ਕੰਪਲੇਂਟ ਆਈਆਂ ਤੇ ਕਿੰਨੀਆਂ ਸਹੀ ਕੀਤੀਆਂ ਹੋਣੇ, ਉਹਦਾ ਕੀ ਕਿੱਦਾਂ ਚੈੱਕ ਕਰਾਂਗੇ ਆਪਾਂ ਫਿਰ ਉਹ?
ਉਹ ਸਰ, ਮੇਰੇ ਕੋਲ ਡਾਟਾ ਆਇਆ ਜੀ, ਅਸੀਂ ਮੰਗਾਇਆ ਸੀ, ਰਿਸਰਚ ਉਹਨਾਂ ਨੇ ਭੇਜਿਆ ਸੀਗਾ ਜਿਹੜਾ ਉਹ।
ਹੂੰ ਹੂੰ ਹੂੰ
ਠੀਕ ਹੈ, ਤੁਸੀਂ ਜਿਹੜਾ ਸਟਾਰਟਿੰਗ ਤੋਂ ਇੱਕ ਬਣਾ ਕੇ ਭੇਜਦੇ ਨਾਈਨਟੀ ਫੋਰ ਪਰਸੈਂਟ ਆਪਣੀਆਂ ਫੰਕਸ਼ਨਲ ਹੈ, ਉਹ ਤੁਹਾਡੇ
ਹੈਂ
ਆ ਉਹ ਡਾਟਾ ਸਰ, ਡਾਟਾ ਕੱਢੋ ਨਾ, ਉਹ ਜਿਹੜਾ ਬਿਜਲੀ
ਪੋਰਟਲ ਦਾ ਹੀ ਡਾਟਾ ਨਾ ਤੁਹਾਡੇ ਕੋਲ ਕਿੱਥੇ ਆ, ਤੁਸੀਂ ਕਿਉਂ
ਮੈਂ ਇੱਕ ਮਿੰਟ ਵੇਖਦਾ
ਹੈਗਾ ਉਹ।
ਨਹੀਂ ਦਿਖਾਉਂਦੇ?
ਜੀ।
ਹਾਂ,
ਹਾਂ,
ਉਹ ਡੇਲੀ ਡਾਟਾ ਚੈੱਕ ਹੁੰਦਾ? ਕੋਈ ਚੈੱਕ ਕਰਦਾ ਸਾਡੇ ਮਹਿਕਮੇ ਵੱਲੋਂ ਕੋਈ ਉਹਨੂੰ ਕੋਈ?
ਹਾਂਜੀ ਸਰ, ਟੀਮ ਸਾਰੀ ਸਾਡੀ ਜਿਹੜੀ ਇਲੈਕਟ੍ਰੀਕਲ ਦੀ ਹੈਗੀ ਆ, ਇਲੈਕਟ੍ਰੀਸ਼ਨ ਹੈਗੇ ਆ, ਉਹਨਾਂ ਦੀ ਟੀਮ ਹੈਗੀ ਬਾਰਾਂ ਤੇਰਾਂ ਬੰਦੇ ਦੀ।
ਹਾਂ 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 ਹਾਂ। ਨਹੀਂ, ਉਹਨੂੰ ਦੇਖਦੇ ਜਾਂ ਉਹ ਤੇ ਕੋਈ ਕੰਮ ਵੀ ਕਰਦੇ ਅਸੀਂ ਆਪਾਂ?
ਸਰ, ਡੇਲੀ ਕਰਦੇ ਜੀ, ਸਾਡੀ ਟੀਮ ਨਾਲ ਜਾਂਦੀ ਉਹਨਾਂ ਦੇ ਨਾਲ।
ਹੈਂ, ਕੱਲ੍ਹ ਦਾ ਡਾਟਾ ਦਿਖਾਓ ਮੈਨੂੰ, ਕੱਲ੍ਹ ਰਾਤ ਦਾ ਕਿੰਨਾ ਡਾਟਾ ਆਇਆ ਤੇ ਕਿੰਨਾ ਸਹੀ ਕਰ ਲਗਾ ਉਹ, ਜਾਂ ਪਰਸੋਂ ਦਿਖਾਓ। ਪਰਸੋਂ ਡਾਟਾ ਅੱਜ ਤੱਕ ਤਾਂ ਸਹੀ ਹੋਣਾ ਚਾਹੀਦਾ ਸੀਗਾ ਅੜਤਾਲੀ ਘੰਟੇ ਬਾਅਦ ਹੁਣ ਤੱਕ ਤਾਂ।
ਉਹ ਨਾਈਨਟੀ
ਹਾਂ, ਉਹ
ਨਹੀਂ ਯਾਰ, ਸਮਬਡੀ ਜਿਹੜਾ ਡੇਲੀ ਚੈੱਕ ਕਰੇ ਕਿੰਨੀਆਂ ਉਹਦੇ ਕੰਪਲੇਂਟਸ ਆਉਂਦੀਆਂ ਉਸ ਪੋਰਟਲ ਤੇ, ਕਿੰਨੀਆਂ ਉਹਨੂੰ ਸਹੀ ਕਰਦੇ ਆਪਾਂ, ਅੜਤਾਲੀ ਘੰਟੇ ਬਾਅਦ ਕਿੰਨਾ ਕਰੈਕਟ ਹੋ ਜਾਂਦਾ ਉਹ।
ਸਰ, ਇੱਦਾਂ ਡਿਟੇਲ ਆਉਂਦੀ ਆ ਜਿੱਦਾਂ ਟਾਈਮ ਆ, ਸਾਡੀ ਡਿਟੇਲ ਫਿਰ ਉਹਨਾਂ ਤੋਂ ਮੰਗਾ ਲਈ ਦੀ ਆਪਾਂ ਕਿ ਕਿਸ ਦਿਨ ਕੰਪਲੇਂਟ ਆਈ ਆ, ਉਸ ਤੋਂ ਬਾਅਦ ਕਿਹਨੂੰ ਉਹਨਾਂ ਨੇ ਮਾਰਕ ਕੀਤੀ ਆ, ਕਿਸ ਦਿਨ ਹੋਈ ਆ ਸਰ, ਅ, ਸਾਰੀ ਰੈਕਟੀਫਿਕੇਸ਼ਨ ਕਿਸ ਦਿਨ ਕਲੋਜ਼ ਹੋਈ ਆ, ਡੇਟਾਂ ਸਾਰੀਆਂ ਉਹਦੀਆਂ ਜਾਂਦੀਆਂ।
ਹਾਂ ਹਾਂ ਹਾਂ।
ਇਹਦੇ ਮੁਤਾਬਕ ਅਸੀਂ ਸਰ ਉਹ ਕੈਲਕੂਲੇਟ ਕਰੀਦਾ ਉਹਨਾਂ ਦਾ ਜੁਰਮਾਨਾ ਜਿਹੜਾ ਜੋ ਵੀ ਹੁੰਦਾ ਜੀ। ਇੱਕ ਸਾਲ ਦਾ ਡਾਟਾ ਜੀ ਇਹ।
ਨਹੀਂ, ਮੈਨੂੰ ਦੋ ਦਿਨ ਪਿਛਲੇ ਦਾ ਚਾਹੀਦਾ ਹੋਵੇ ਫੇਰ। ਹਾਂ
ਸਰ, ਦੋ ਦਿਨ ਪਿਛਲੇ ਦਾ ਮੰਗਾਉਣਾ ਪੈਣਾ ਜੀ, ਉਹ ਵੀ ਮੰਗਾਉਣਾ ਮੰਗਾਈਦਾ ਜੀ।
ਹਾਂ।
ਉਹ ਮੰਗਾ ਲਓ ਅੱਜ।
ਨਹੀਂ, ਉਹੀ ਮੈਂ ਕਹਿ ਰਿਹਾ, you not getting my point.
ਉੱਥੇ
ਜਿਹੜਾ
ਸਰ
ਮੈਨੂੰ ਜਿਹੜੀ ਭੇਜੀ ਸੀ
ਹੈਂ, ਹਾਂ ਹਾਂ,
ਪਵਨ ਸੁਣ, ਮੈਂ ਤੂੰ ਸਮਝ ਨਹੀਂ ਰਿਹਾ।
ਤੁਸੀਂ ਕਿੱਥੇ ਸੀ?
ਸਰ ਇਹ ਕਹਿੰਦੇ ਆ ਕਿ ਅੱਜ ਅਸੀਂ ਖੜੇ ਆ ਉਨੱਤੀ ਤਰੀਕ,
ਸੀ ਸੀ ਐਮ ਦੀ
ਜੀ ਸਰ।
ਠੀਕ ਆ, ਅਸੀਂ ਛੱਬੀ, ਸਤਾਈ, ਅਠਾਈ ਤਰੀਕ ਨੂੰ ਲਾਈਟ ਦਾ ਕੀ ਸਟੇਟਸ ਸੀਗਾ?
ਸੀ ਸੀ ਐਮ ਦੀ ਰਿਪੋਰਟ ਚਾਹੀਦੀ ਹੈ।
ਕੀ ਕੰਪਲੇਂਟ ਆਈ ਆ
ਅੜਤਾ ਇੱਕ
ਸਰ, ਆਲ ਸਾਡੇ ਕੋਲ ਲਿਸਟਾਂ
ਉਹ? ਹਾਂ
ਮਿੰਟ ਸੁਣ ਲਾ, ਇੱਕ ਮਿੰਟ ਸੁਣ ਲਾ, ਪਹਿਲਾਂ ਸੁਣ ਗੱਲ।
ਲੱਗੀਆਂ ਹੋਈਆਂ।
ਹਾਂ।
ਅੜਤਾਲੀ ਘੰਟੇ ਦੀ ਕਲੌਜ਼ ਤਾਂ ਤਾਂ ਐਪਲੀਕੇਬਲ ਹੋਊਗੀ ਜੇ ਛੱਬੀ ਤਰੀਕ ਦੀ ਕੰਪਲੇਂਟ ਅਸੀਂ ਅਠਾਈ ਤਰੀਕ ਤੱਕ ਚੈੱਕ ਕਰ ਲਈ।
ਕਲੋਜ਼ ਕਰ ਦਈਏ ਆਪਾਂ।
ਜੇ ਅਸੀਂ ਪੇਮੈਂਟ ਦੇ ਮੋਡਿਊਲ ਤੇ ਜਾ ਕੇ ਦੋ ਮਹੀਨੇ ਬਾਅਦ ਚੈੱਕ ਕੀਤੀ ਤਾਂ ਉਹਦਾ ਉਹਦਾ ਕੋਈ ਪਰਪਸ ਹੀ ਨਹੀਂ ਰਹਿ ਗਿਆ, ਸਮਝ ਰਹੇ ਨਾ?
ਦੋ ਮਹੀਨੇ ਆਪਾਂ ਸ਼ਹਿਰ ਨੇਰੇ ਥੋੜ੍ਹੀ ਰੱਖਣਾ ਆਪਾਂ।
ਉਹ ਦੋ ਮਹੀਨੇ ਹਨੇਰੇ 'ਚ ਚੱਲਦੀ ਰਹੀ, ਅਸੀਂ ਕਟੌਤੀ ਕਰ ਲਈ। ਪਬਲਿਕ ਨੂੰ ਕਟੌਤੀ ਨਾਲ ਨਹੀਂ ਮਤਲਬ ਹੈਗਾ, ਕਟੌਤੀ ਫਾਈਨੈਂਸ਼ੀਅਲ ਮੈਟਰ ਆ।
ਸਰ ਇੱਦਾਂ ਨਾ, ਉਹਨਾਂ ਦੀਆਂ ਟੀਮਾਂ ਲੱਗੀਆਂ ਪ੍ਰੋਪਰ, ਜਿਹੜੇ ਕੰਪਲੇਂਟ ਆਉਂਦੀ ਉਹਨਾਂ ਦੀ ਟੀਮਾਂ ਨੂੰ, ਟੀਮ ਜਿਹੜੇ ਮੈਂਬਰ ਆ ਉਹਨਾਂ ਨੂੰ ਚੱਲ ਜਾਂਦੀਆਂ ਕੰਪਲੇਂਟਾਂ, ਉਹ ਅੜਤਾਲੀ ਘੰਟੇ ਕਰਦੇ ਰਹਿੰਦੇ।
ਇਸ ਚੀਜ਼ ਨੂੰ ਸਮਝੋ ਬਸ।
ਸਾਡੇ ਕੋਲ ਜਿਹੜੀਆਂ ਅਲੱਗ ਆਉਂਦੀਆਂ ਆਫਲਾਈਨ ਕੰਪਲੇਂਟਾਂ ਆ, ਅਸੀਂ ਉਹ ਉਹ ਵੀ ਉਹਨਾਂ ਨੂੰ।
ਨਹੀਂ, ਉਹਨਾਂ ਦੀ ਟੀਮਾਂ ਨੂੰ ਕਿੱਦਾਂ ਚੈੱਕ ਕਰਨਾ ਆਪਾਂ, ਉਹਦਾ ਮੈਨੂੰ ਜਵਾਬ ਦੇ ਦਿਓ ਤੁਸੀਂ। ਉਹਦੀ ਉਹ ਕਹਿੰਦੇ ਕੰਪਲੇਂਟ ਆ ਗਈ, ਓਕੇ ਕਰਤੀ, ਕਲੋਜ਼ ਕਰਤੀ ਆਪਾਂ। ਹਾਂ, ਉਹ ਤੇ ਉਹਨਾਂ ਤੇ ਕਿੰਨਾ ਵਿਸ਼ਵਾਸ?
ਨਹੀਂ, ਆਫਲਾਈਨ ਵੀ ਸਾਡੇ ਕੋਲ ਆਉਂਦੀਆਂ, ਆਫਲਾਈਨ ਵੀ ਆਉਂਦੀਆਂ, ਕਈ ਵਾਰ ਕ੍ਰਾਸ ਹੁੰਦੀਆਂ ਨਾ।
ਹਾਂ ਹਾਂ,
ਸਰ, ਇਹਨੂੰ ਕ੍ਰਾਸ ਚੈੱਕ ਕਰਵਾ ਲੈਂਦੇ ਹਾਂ, ਕਰਵਾ ਲੈਂਦੇ, ਕ੍ਰਾਸ ਚੈੱਕ ਕਰਵਾ।
ਨਹੀਂ, ਕਰਾਓ ਕਰਾਓ ਨਾ, ਹੋਰ ਕੀ। ਉਹ ਤਾਂ ਕਹਿਣਗੇ ਕੰਪਲੇਂਟ ਆ ਗਈ, ਆਪ ਹੀ ਕਲੋਜ਼ ਕਰੀ ਉਹਨੂੰ।
ਸੀ ਸੀ ਐਮ ਆਰ ਬੋਰਡ ਉਹ
ਇਹਦੀ ਵੀ ਕੰਪਲੇਂਟ ਆਈ ਹੋਣੀ, ਹੋ ਸਕਦਾ ਆਪ ਹੀ ਕਲੋਜ਼ ਕਰਤੀ ਹੋਣੀ।
ਸੁਣੋ, ਆਪਣੇ ਆਪਣੇ ਰਿਸੈਪਸ਼ਨ ਤੇ ਜਿਹੜਾ ਕੰਪਲੇਂਟ ਵਾਲਾ ਸੈੱਲ ਬਣਿਆ ਹੈ ਨਾ, ਉਹਦੇ ਨਾਲ ਹੀ ਇੱਕ ਬੰਦਾ ਅਟੈਚ ਕਰਕੇ
ਹਾਂ ਹਾਂ,
ਸਰ, ਉੱਥੇ ਵੀ ਆਉਂਦੀਆਂ ਜੀ।
ਉਹ ਚੌਵੀ ਘੰਟੇ ਦੇ, ਅੜਤਾਲੀ ਘੰਟੇ ਦੇ ਵੀ ਨਾ ਆਪਾਂ ਜਾਈਏ, ਆਪਾਂ ਚੌਵੀ ਘੰਟੇ ਤੇ ਉਹਨੂੰ ਕੱਟ ਆਫ ਕਰ ਦਈਏ।
ਠੀਕ ਸਰ, ਦਫ਼ਤਰ ਵੀ ਕੰਪਲੇਂਟ ਲਿਖਦੇ ਹੋ, ਪੁਰਾਣੇ ਦਫ਼ਤਰ ਵੀ ਲਿਖਦੇ।
ਤੁਸੀਂ
ਲਿਖਦੇ ਆ ਨਾ,
ਲਿਖਦੇ ਆ ਨਾ?
ਸਮਝ ਗਏ ਨਾ
ਹਾਂ,
ਮੈਂ ਸਮਝ ਗਿਆ ਜੀ, ਸਮਝ ਗਿਆ ਜੀ, ਹੋ ਜਾਏਗਾ ਜੀ।
ਕੀ ਕਿਹਾ ਤੁਹਾਨੂੰ, ਬਸ ਉਹਦੀ ਕੰਪਲਾਈਂਸ ਕਰਨੀ ਆ। ਹਾਂ।
ਜਿਹੜੀ ਪੋਰਟਲ ਤੇ ਵੀ ਕੰਪਲੇਂਟ ਆਉਂਦੀ, ਤੁਸੀਂ ਡੇਲੀ ਡਾਟਾ ਮੰਗਾਓ ਉੱਥੇ, ਠੀਕ ਆ?
ਅੜਤਾਲੀ ਘੰਟੇ ਤੇ ਨਹੀਂ ਜਾਣਾ, ਅੜਤਾਲੀ ਘੰਟੇ ਤੇ ਜਾਣ ਲਈ ਅੜੇ ਉਹ ਅਸੀਂ ਆਪਣੇ ਲਈ ਚੌਵੀ ਘੰਟੇ ਪਿਆ ਦਿੰਦੇ।
ਚੌਵੀ ਆਵਰਸ ਕਿਹੜੀ ਕੰਪਲੇਂਟ ਕਿੱਥੇ ਕਿੱਥੇ ਆਈ ਹੈਗੀਆਂ ਉੱਥੇ। ਹਾਂ ਹਾਂ,
ਠੀਕ ਹੈ, ਠੀਕ ਹੈ ਸਰ।
ਨਾ ਕਿ ਅਸੀਂ ਦੋ ਮਹੀਨੇ ਵੇਟ ਕਰੀਏ ਆਪਾਂ ਕਿ ਇੰਨੀ ਕੰਪਲੇਂਟਾਂ ਹੈਗੀਆਂ, ਕਟੌਤੀ ਕਰੀਏ ਕਟੌਤੀ ਥੋੜ੍ਹੀ, ਮਤਲਬ ਸਾਡਾ ਮਤਲਬ ਲਾਈਟ ਦੇਖਣਾ ਹੈਗਾ। ਇਹਦੀ ਸੀਗੀ, ਇਹਦੀ ਕੰਪਲੇਂਟ ਨਹੀਂ ਆਈ ਨਾ ਕੋਈ ਵੀ?
ਇਹ ਸਰ ਇਹ ਤਾਂ ਇਹ ਤਾਂ ਜਲੰਧਰ ਰੋਡ ਸਾਰੀ ਬੰਦ ਹੀ ਹੈ।
ਹਾਂ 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 ਹਾਂ, ਇਹ ਕਦੋਂ ਤੱਕ ਠੀਕ ਕਰ ਦੋਗੇ ਤੁਸੀਂ ਮੈਨੂੰ?
ਇਹ ਸਰ ਅੱਜ ਕਰ ਦੇਣੇ ਜੀ।
ਨਹੀਂ, ਬਾਕੀ ਦੇ ਪੁਆਇੰਟਸ ਦੇਖਿਆ, ਜਲੰਧਰ ਰੋਡ ਹੋ ਗਈ ਜਾਂ ਕੇ ਐਫ ਸੀ ਤੱਕ, ਆਪਣੀ ਟਾਂਡਾ ਰੋਡ ਹੋ ਗਈ, ਹਨਾ, ਚੌਂਕ ਹੋ ਗਿਆ ਉਹ।
ਸਰ ਜਿੱਥੇ ਜਿੱਥੇ ਸਰ ਰਿਕੁਐਸਟ ਹੈਗੀ ਆ ਆਪਣਾ ਭਵਨ ਜਿੱਥੇ ਸਰ, ਜਿੱਥੇ ਤਾਂ ਜਿੱਦਾਂ ਇਹ ਲਾਈਟ ਹੈਗੀ, ਇਹ ਤਾਂ ਸਾਰੀ ਚੱਲਦੀ ਆ ਫੰਕਸ਼ਨਲ, ਇਹ ਤਾਂ ਅੱਜ ਸ਼ਾਮ ਤੱਕ ਹੋ ਜਾਏਗੀ।
ਹੂੰ ਹੂੰ
ਜਿੱਥੇ ਸਰ ਨਵੇਂ ਪੋਲ ਲੱਗ ਰਹੇ ਆ, ਉਹਨਾਂ ਨੂੰ ਸ਼ਾਇਦ ਦੋ ਦਿਨ ਲੱਗ ਜਾਣ। ਬਾਕੀ ਜਿਹੜੇ ਮਿਸਿੰਗ ਪੁਆਇੰਟ ਜਿੱਦਾਂ ਫਤਿਹਗੜ੍ਹ ਰੋਡ ਵਾਲੇ ਦੇਖੇ ਆਪਾਂ ਸਰ, ਆਹ ਵਾਲੇ ਰੋਡ ਦੇਖੇ ਆ ਤੇ ਆਪਣਾ ਅੰਦਰ ਵਾਲੇ ਜਿਹੜੇ ਕਚੇ ਕਚਹਿਰੀ ਵਾਲੇ ਔਰ ਪੋਸਟ ਆਫਿਸ, ਇਹ ਸਰ ਸ਼ਾਮ ਤੱਕ ਹੋ ਜਾਣਗੇ, ਇਹ ਸ਼ਾਮ ਤੱਕ ਹੋ ਜਾਣਗੇ ਸਰ।
ਹਾਂ, ਯਾ ਉਹ ਪੋਸਟ ਆਫਿਸ ਰੋਡ ਹੋ ਗਈ, ਹਾਂ, ਕਚਹਿਰੀ ਵਾਲਾ ਹੋ ਗਿਆ। ਚਲੋ ਇਹ ਤਾਂ ਦੇਖੋ ਹੈ ਨਾ, we were on the main road, ਠੀਕ ਹੈ ਜੀ।
ਹਾਂਜੀ
ਚਾਹੇ ਤੁਸੀਂ ਉਧਰੋਂ ਆ ਜਾਓ ਚੌਹਾਲ ਵੱਲ ਦੀ, ਉਹ ਅਸੀਂ ਤੁਹਾਨੂੰ ਮੈਂ ਲੈ ਕੇ ਨਹੀਂ ਗਿਆ ਅੱਗੇ, ਉੱਥੇ ਵੀ ਅੱਗੇ ਸਾਰੀਆਂ ਲਾਈਟਸ ਬੰਦ ਹੀ ਹੈਗੀਆਂ ਬ੍ਰਿਜ ਤੋਂ ਪਹਿਲਾਂ ਪਹਿਲਾਂ, ਠੀਕ ਆ?
ਜੀ ਸਰ,
ਜਲੰਧਰ ਰੋਡ ਇਹ ਵੀ ਬੰਦ ਆ ਤੇ ਉਧਰ ਹੀ ਉੱਥੇ ਮੇਨ ਐਂਟਰੀ ਤਾਂ ਲਾਈਟ ਜਗਦੀ ਚਾਹੀਦੀ ਹੈ ਉੱਥੇ।
ਸ਼ਾਮ ਤੱਕ ਸਰ ਐਂਟਰੈਂਸ ਸਾਰੇ ਆਪਾਂ ਚੈੱਕ ਕਰ
ਨਹੀਂ, ਇਹਨੂੰ ਕਰਾਓ ਐਂਡ ਇਹਨੂੰ ਥੋੜਾ ਬਿਊਟੀਫਾਈ ਵੀ ਕਰੋ, ਤਿਰੰਗਾ ਲਾਈਟਸ ਲਗਾਓ ਇੱਥੇ।
ਹਾਂ ਸਰ, ਇਹਨਾਂ ਦਾ
ਹਾਂ
ਸਰ ਇਹਨਾਂ ਦੇ ਸਾਰਿਆਂ ਦੇ ਕਲਰ, ਇਹਨਾਂ ਦੇ ਕਲਰ ਕਰਨਾ, ਪੇਂਟ ਸਾਰਿਆਂ ਦੇ ਲਿਆ ਹੋਇਆ ਇਹਨਾਂ ਸੈਂਟਰ ਵਾਈਟ ਤੇ, ਜਿਹੜੇ ਪੋਲ ਆ, ਪੋਲ ਤੇ ਪੇਂਟ ਕਰਾ ਕੇ ਇਹ ਚੱਲਦਾ ਪਿਆ ਸਰ ਕੰਮ ਹੁਣੇ
ਆਹਾ ਆਹਾ, ਕਦੋਂ ਤੋਂ ਕਰਨਾ ਹੈਗਾ? ਹਾਂ
ਸਰ, ਅਸੀਂ ਬੱਸ ਸਟੈਂਡ ਦੇ ਸਾਹਮਣੇ ਵਾਲਾ ਉਹਦੇ ਤੇ ਸਟਾਰਟ ਕਰਵਾਇਆ ਸੀ ਸੈਂਟਰਲ ਵਰਕਰਸ
ਜਿੱਦਾਂ ਹੁਣ
ਹਾਂ ਹਾਂ
ਤੇ ਪੇਂਟ ਬੈਂਕਸ ਦੇ ਨਾਲ ਟਾਈ ਅਪ ਕਰਕੇ।
ਪੇਂਟ ਚੱਲਦਾ ਪਿਆ।
ਹਾਂ ਹਾਂ,
ਨਾਲ ਹੀ ਅਸੀਂ ਡੀਏਸੀ ਦੇ ਸਾਹਮਣੇ ਉਹ ਸਾਨੂੰ ਟਰਾਈ ਕਲਰ ਵਾਲੀਆਂ ਲਾਈਟਸ ਦੇਖੀਆਂ ਹੋਈਆਂ, ਉਹ ਲਗ ਲਗਵਾ ਕੇ ਨਾ ਨੈਸ਼ਨਲ
ਉਹ ਵੀ ਲਗਾਓ ਸਾਰੇ। ਨਹੀਂ, I want ਕਿ ਸਾਰੀ ਐਂਟਰੀਜ਼ ਤੇ ਨਾ, ਜਿੱਥੋਂ
ਆਲ ਐਂਟਰੀਜ਼
ਸਰ,
ਹੁਸ਼ਿਆਰਪੁਰ 'ਚ ਐਂਟਰੀ ਕਰਦੇ ਆ।
ਕਵਰ ਕਰ ਲੈਂਦੇ ਸਰ।
ਸੈਂਟਰ ਵਕਤ ਜਿੰਨੇ ਪੋਲ ਹੈ, ਅਸੀਂ ਸਾਰੇ ਪੇਂਟ ਕਰਨੇ ਆ।
ਹਾਂ ਹਾਂ
ਜਿ- ਜਿੰਨੇ ਸੈਂਟਰ ਪੋਲ ਪੋਲ ਜਿੱਦਾਂ ਹੁਣ ਅਸੀਂ ਨਵੇਂ ਆਏ ਆ ਸਰ, ਉਹ ਰੋਡ ਦੇ ਕੇ ਰਿੰਗੋ ਰੋਡ ਆਏ ਆ, ਬੱਸ ਸਟੈਂਡ।
ਨਹੀਂ, ਪੇਂਟ ਵੀ ਕਰੋ ਤੇ ਉਹਤੇ ਤਿਰੰਗਾ ਲਾਈਟਸ ਵੀ ਲਗਾਓ ਉੱਥੇ ਨਾ।
ਠੀਕ ਹੈ ਸਰ, ਠੀਕ ਹੈ।
ਲਗਾ
ਠੀਕ ਹੈ, ਸਾਰਿਆਂ ਤੇ ਜਿੱਥੇ ਪੋਲਸ ਲੱਗੇ ਹੈਗੇ ਆ,
ਜੀ ਸਰ।
ਠੀਕ ਠੀਕ ਹੈ।
ਈਵਨ ਇੰਟਰਨਲੀ ਵੀ ਹੈਗੇ।
ਜੀ ਸਰ।
ਇਹ ਤਾਂ ਚਲੋ ਮੇਨ ਰੋਡ ਤੇ ਹੈਗੇ। ਹੁਣ ਮੈਂ ਹੁਣ ਨੈਕਸਟ ਵੀਕ ਵਾਰਡਾਂ ਜਾਣਾ ਹੈਗਾ, ਮੇਕ ਸ਼ੋਰ ਕਿ ਕਿਤੇ ਕੋਈ ਲਾਈਟ ਨਾ ਖਰਾਬ ਹੋਵੇ, ਨਹੀਂ ਤਾਂ ਫਿਰ ਦੇਖ ਲਿਓ ਫਿਰ
ਠੀਕ ਹੈ ਸਰ।
Right sir,
ਬਸ ਮੈਂ ਇੱਦਾਂ ਨਹੀਂ।
randomly sir cross check.
ਕਰਾਓ, ਚੈੱਕ ਕਰਾਓ ਤੇ I go in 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 the city wards ਆ ਕੇ ਫਿਰ ਜਿਹੜੇ ਕੌਂਸਲਰ ਹੈਗੇ, ਲੋਕਲ ਹੈਗੇ,
ਠੀਕ ਹੈ ਸਰ।
ਠੀਕ ਹੈ ਸਰ, right,
ਉਹਨਾਂ ਨੂੰ ਨਾਲ ਲੈ ਕੇ ਜਾਣਾ ਮੈਂ।
ਜੀ sir.
we will ensure sir.
ਨਹੀਂ, ਜ਼ਰੂਰ ਇਹਨੂੰ ਸ- ਸਹੀ ਕਰੋ ਜੀ।
ਜੀ, ਠੀਕ ਹੈ।
ਠੀਕ ਹੈ ਤੁਹਾਡੀ ਸਭ ਠੀਕ ਹੈ commissioner madam.
Thank you.
ਇਹ ਵੈਸੇ ਤੁਹਾਡਾ ਕੰਮ ਹੈਗਾ ਜਿਹੜਾ ਮੈਨੂੰ ਕਰਨਾ ਪੈ ਰਿਹਾ ਹੈਗਾ।
ਨਹੀਂ sir.
Sorry sir for that.
ਹੈਂ ਹੈਂ This is your job, C E O work ਨਾ। ਮੈਨੂੰ ਰਾਤ ਨੂੰ ਤੜਕੇ ਉੱਥੇ ਉਤਰਨਾ ਪਿਆ ਸੜਕਾਂ ਤੇ ਉੱਥੇ ਨਾ। ਜੀ, ਠੀਕ ਹੈ ਜੀ।
ਸਰ।